ਧਰਨੇ ਦੇ ਵਿੱਚ ਸ਼ਾਮਲ ਬਹੁਤ ਹੀ ਸਤਿਕਾਰਯੋਗ ਸਾਡੀਆਂ ਭੈਣਾਂ ਤੇ ਸਾਡੇ ਭਰਾ, ਜਿਹੜੇ ਬਹੁਤ ਥੋੜੇ ਸਮੇਂ ਦੇ ਦਿੱਤੇ ਸੱਦੇ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਅੱਜ ਤੁਸੀਂ ਪਹੁੰਚੇ ਹੋ। ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਅਸੀਂ ਆਪਣੀ ਸਾਰੀ ਉਹ ਟੀਮ ਜਿਹੜੀ
ਉਹ ਯਾਰ ਖੜ ਜਾ।
ਇਸ ਮਸਲੇ ਨੂੰ ਲੈ ਕੇ ਅੱਜ ਸੰਘਰਸ਼ ਦੇ ਰਾਹ ਤੁਰੀ ਹੈ, ਉਹਨਾਂ ਨਾਲ ਗੱਲਬਾਤ ਕਰਕੇ, ਮੀਟਿੰਗ ਕਰਕੇ ਸਾਰੀ ਜਾਣਕਾਰੀ ਨੂੰ ਹਾਸਲ ਕੀਤਾ ਹੈ। ਉਹਨਾਂ ਦੇ ਦੱਸਣ ਦੇ ਅਨੁਸਾਰ ਅੱਜ ਦਾ ਜਿਹੜਾ ਧਰਨਾ ਇਸ ਤਹਿਸੀਲ ਸੁਨਾਮ ਦੇ ਵਿੱਚ ਲੱਗਿਆ ਹੈ, ਇੱਥੇ ਤਹਿਸੀਲਦਾਰ ਸਾਹਿਬ ਬੈਠਦੇ ਆ, ਇਹਦਾ ਨਾਲ ਲੱਗਦੇ ਐਸਡੀਐਮ ਸਾਹਿਬ ਦਾ ਦਫ਼ਤਰ ਹੈ, ਤੇ ਜਦੋਂ ਇਹ ਧਰਨਾ ਸ਼ੁਰੂ ਹੁੰਦਾ ਹੈ ਉਦੋਂ ਕੁਝ ਸਮੇਂ ਬਾਅਦ ਇਸ ਸੁਨਾਮ ਦੇ ਡੀਐਸਪੀ ਸਾਹਿਬ ਆਪਣੀ ਟੀਮ ਨਾਲ ਗੱਲਬਾਤ ਵੀ ਕਰਕੇ ਗਏ। ਮਤਲਬ ਪ੍ਰਸ਼ਾਸਨਿਕ ਅਧਿਕਾਰੀ ਇਸ ਗੱਲ ਤੋਂ ਜਾਣੂ ਹੈ ਵੀ ਸਵੇਰ ਤੋਂ ਲੈ ਕੇ ਕਿਸਾਨ ਭੈਣ ਭਰਾ ਇਸ ਧਰਨੇ ਦੇ ਵਿੱਚ ਕਿਉਂ ਬੈਠੇ ਹੈ। ਇਹ ਵਾਰ-ਵਾਰ ਸਟੇਜ ਤੋਂ ਬੁਲਾਰੇ ਸਾਰੇ ਮਸਲੇ ਬਾਰੇ ਸਪਸ਼ਟ ਵਿਆਖਿਆ ਕਰ ਰਹੇ ਨੇ, ਪਰ ਬੜੀ ਹੈਰਾਨੀ ਦੀ ਗੱਲ ਹੈ, ਜੇ ਭਾਈ ਤੁਸੀਂ ਸਹੀ ਕੰਮ ਕੀਤਾ, ਕਾਨੂੰਨ ਮੁਤਾਬਕ ਕੰਮ ਕੀਤਾ, ਜੇ ਤੁਸੀਂ ਧੋਖਾ ਕਿਸਾਨਾਂ ਦੇ ਨਾਲ ਨਹੀਂ ਕੀਤਾ ਜਾਂ ਇਹਦੇ ਵਿੱਚ ਕੋਈ ਪ੍ਰੀਤੀਕਾਵਾ ਸਰਪ੍ਰਸਤੀ ਨਹੀਂ ਹੈ, ਤੁਹਾਡੇ ਕੋਲ ਤਰਕ ਤੇ ਦਲੀਲ ਹੈ, ਤਾਂ ਸਵੇਰ ਤੋਂ ਲਾ ਕੇ ਗੱਲਬਾਤ ਤੋਂ ਕਿਉਂ ਭੱਜੇ ਹੋਏ ਹੋ? ਹਜੇ ਤੱਕ ਤਾਂ ਤੁਸੀਂ ਇਹ ਕਲੀਅਰ ਹੀ ਨਹੀਂ ਕਰ ਪਾਏ ਵੀ ਨਿਲਾਮੀ ਹੋਈ ਗੱਡੀ 'ਚ ਬਹਿ ਕੇ ਹੈ ਜਾਂ ਤਹਿਸੀਲ ਸੁਨਾਮ ਦੇ ਵਿੱਚ ਬਹਿ ਕੇ ਹੋਈ ਹੈ। ਤਾਂ ਫਿਰ ਇਹ ਤੁਹਾਡੇ ਕੋਲੇ ਆਰਡਰ ਦਿਖਾ ਸਕਦੇ ਹੋ ਵੀ ਜੱਜ ਸਾਹਿਬ ਦੇ ਆਰਡਰ ਸੀ ਗੱਡੀ 'ਚ ਬਹਿ ਕੇ ਨਿਲਾਮੀ ਕਰਨ ਦੇ? ਦਿਖਾ ਸਕਦੇ ਹੋ ਤੁਸੀਂ ਆਰਡਰ ਵੀ ਤਹਿਸੀਲ ਦੇ ਵਿੱਚ ਬਹਿ ਕੇ ਨਿਲਾਮੀ ਕਰਨ ਦੇ ਕਿਸਾਨ ਦੀ ਦੇ ਆਰਡਰ ਸੀਗੇ? ਤਾਂ ਸਵੇਰ ਤੋਂ ਲੈ ਕੇ ਹੁਣ ਤੱਕ ਕੁਝ ਨਹੀਂ ਦਿਖਾ ਸਕੇ। ਤਾਂ ਇਹ ਸਾਫ਼ ਹੋ ਗਿਆ ਕਿ ਝੂਠ ਦੀ ਪੰਡ ਜਿਹੜੀ ਪੰਜਾਬ ਦੇ ਵਿੱਚ ਇੱਥੋਂ ਦੇ ਪ੍ਰਬੰਧ ਨੇ ਇਕੱਠੀ ਕਰਕੇ ਸਾਡੇ ਕਿਸਾਨਾਂ ਦੀਆਂ ਮਹਿੰਗੀਆਂ ਕਰੋੜਾਂ ਦੀਆਂ ਜ਼ਮੀਨਾਂ ਇਹ ਗੁੰਡੇ ਗੈਂਗ ਨਾਲ ਰਲ ਕੇ ਇਹ ਸਰਕਾਰ ਰਲੀ ਹੋਈ ਹੈ। ਐਵੇਂ ਨਹੀਂ ਤਹਿਸੀਲਦਾਰ ਇੱਥੋਂ ਗਾਇਬ ਹੋਇਆ, ਐਵੇਂ ਨਹੀਂ ਹੁਣ ਤੱਕ ਗੱਲ ਬਾਤ ਐਸਡੀਐਮ ਨੂੰ ਨਹੀਂ ਸੁਣੀ। ਉੱਥੇ ਕੀ ਸਪੀਕਰ ਕਾਹਦੇ ਵਾਸਤੇ ਲੱਗਿਆ?
ਇਹ ਪੰਜਾਬ ਦੀ ਸਰਕਾਰ ਖਾਸ ਕਰਕੇ ਇਸ ਸੁਨਾਮ ਦੀ ਜਿਹੜੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਹੈ, ਤਾਂ ਇਹਦੀ ਵੀ ਇਨਵੋਲਵਮੈਂਟ ਹੁਣ ਤੱਕ ਸ਼ਾਮਲ ਕਹੀ ਜਾ ਸਕਦੀ ਹੈ, ਕਿਉਂਕਿ ਉਸ ਦੇ ਸ਼ਹਿਰ ਦੇ ਵਿੱਚ ਕਿਸਾਨ ਬੈਠੇ ਹੋਣ ਸਵੇਰ ਤੋਂ ਲਾ ਕੇ, ਅਫਸਰਸ਼ਾਹੀ ਦਫ਼ਤਰਾਂ ਦੇ ਵਿੱਚੋਂ ਗਾਇਬ ਹੋਈ ਹੋਵੇ, ਜਿਹੜੇ ਆਮ ਲੋਕ ਨੇ ਕੰਮਕਾਰ ਕਰਾਉਣ ਵਾਲੇ, ਰਜਿਸਟਰੀਆਂ ਕਰਵਾਉਣ ਵਾਲੇ, ਹੋਰ ਕੰਮ ਕਰਵਾਉਣ ਵਾਲੇ, ਉਹ ਦਫ਼ਤਰ ਦੇ ਵਿੱਚ ਆਏ ਹੋਏ ਆ। ਉਹਨਾਂ ਨੂੰ ਵੀ ਅਸੀਂ ਕੋਈ ਘਿਰਾਓ ਨਹੀਂ ਕੀਤਾ, ਕੰਮ ਨਹੀਂ ਰੋਕਿਆ, ਉਹਨਾਂ ਨੂੰ ਕਿਉਂ ਆਪਦੇ ਕੰਮ ਚੋਂ ਭਾਈ ਨਿਰਾਸ਼ਤਾ ਝੱਲਣੀ ਪਈ ਹੈ? ਤਾਂ ਇਹਦਾ ਮਤਲਬ ਹੈ ਸਰਕਾਰ ਜਿਵੇਂ ਚਾਹੁੰਦੀ ਹੈ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਨਿਲਾਮੀਆਂ ਕਰਾਉਣੀਆਂ, ਉਹਨਾਂ ਦੀ ਲੁੱਟ ਕਰਾਉਣੀ, ਇਹ ਰਲੀ ਹੋਈ ਹੈ ਸਰਕਾਰ। ਇਹ ਅਫਸਰਸ਼ਾਹੀ ਗੁੰਡਾ ਗੈਂਗ ਨਾਲ ਰਲੀ ਹੋਈ ਹੈ। ਜਿਹੜਾ ਗੁੰਡਾ ਗੈਂਗ ਥੋੜੇ ਜਿਹੇ ਪੈਸਿਆਂ 'ਚ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਨਿਲਾਮੀਆਂ ਆ ਰਹੀਆਂ ਨੇ, ਉਹਨਾਂ ਦੇ ਉੱਤੇ ਡਾਕੇ ਮਾਰਨ ਲੱਗੀ ਹੋਈ ਹੈ। ਦੂਜੇ ਪਾਸੇ ਤੁਹਾਡੀਆਂ ਜਥੇਬੰਦੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ ਇਹ ਲੰਬੇ ਸਮੇਂ ਤੋਂ ਕੁਰਕੀਆਂ ਨਿਲਾਮੀਆਂ ਦੇ ਉੱਤੇ ਲੜ ਰਹੀਆਂ ਨੇ। ਹੁਣ ਇਹ ਭੁਲੇਖਾ ਪਾ ਲਿਆ ਮਨ 'ਚ ਵੀ ਅਸੀਂ ਨਿਲਾਮੀ ਕਰਤੀ, ਭਾਵੇਂ ਹਜੇ ਕਲੀਅਰ ਨਹੀਂ ਹੈ ਗੱਲ ਵੀ ਕਿੱਥੇ ਬਹਿ ਕੇ ਨਿਲਾਮੀ ਹੋਈ, ਕਿਵੇਂ ਹੋਈ, ਉਹਦਾ ਰਿਕਾਰਡ ਲਿਖਿਆ ਹੋਊਗਾ, ਉਹ ਦੇਖਣਾ ਚਾਹੁੰਦੇ ਹਾਂ ਅਸੀਂ। ਸਵੇਰ ਤੋਂ ਲੈ ਕੇ ਕਿਸਾਨਾਂ ਦੇ ਨਾਲ ਕੋਈ ਗੱਲ ਨਹੀਂ ਕਰ ਰਹੇ। ਇਹ ਭਰਮ ਹੈ ਕਿ ਸ਼ਾਇਦ ਜ਼ਮੀਨਾਂ ਹੀ ਮਿਲ ਜਾਣਗੀਆਂ, ਇਹ ਜ਼ਮੀਨਾਂ ਐ ਨਹੀਂ ਮਿਲਦੀਆਂ। ਇਹ ਪਹਿਲਾ ਮਸਲਾ ਨਹੀਂ ਹੈ, ਕਈ ਤਹਿਸੀਲਦਾਰਾਂ ਨੇ ਕੁਰਕੀਆਂ ਤਹਿਸੀਲਾਂ 'ਚ ਕਰਨ ਦੇ ਯਤਨ ਕੀਤੇ ਨੇ ਬਹੁਤ ਵਾਰ। ਇਹ ਉਦੋਂ ਵੀ ਕਿਸਾਨਾਂ ਦੇ ਸਿੰਗ ਫਸੇ ਹੈ, ਕਈਆਂ ਨੇ ਨਾਲ ਗੁੰਡੇ ਲਿਆ ਕੇ ਗੋਲੀਆਂ ਤੱਕ ਚਲਵਾਈਆਂ ਨੇ, ਬੰਦਿਆਂ ਦੀਆਂ ਸ਼ਹਾਦਤਾਂ ਹੋਈਆਂ ਨੇ। ਇਹ ਕੁਰਕੀਆਂ ਨੂੰ ਨੱਕੇ ਫੇਰ ਵੱਜੇ ਹੋਏ ਹੈ, ਇਹ ਨਿਲਾਮੀਆਂ ਨੂੰ ਨੱਕੇ ਫੇਰ ਵੱਜੇ ਹੋਏ ਹੈ। ਤੇ ਅਸੀਂ ਸਾਫ਼ ਗੱਲ ਕਰ ਦੇਣੀ ਚਾਹੁੰਦੇ ਹਾਂ ਕਿ ਇਹ ਕੁਰਕੀਆਂ ਨਿਲਾਮੀਆਂ ਨਾਲ ਮੁੱਕਣ ਵਾਲਾ ਮਸਲਾ ਨਹੀਂ ਹੈ। ਲੱਖਾਂ ਦੀ ਕਰੋੜਾਂ ਦੀ ਜ਼ਮੀਨ ਤੁਸੀਂ ਕੁਝ ਪੈਸਿਆਂ 'ਚ ਜੱਜ ਆਰਡਰ ਦੇ ਦਿੰਦੇ ਆ, ਇਹ ਨਿਲਾਮੀ ਕਰ ਦਿੰਦੇ ਆ, ਕੁਝ ਪੈਸਿਆਂ 'ਚ ਕਰੋੜਾਂ ਦੀ ਜ਼ਮੀਨ ਕੌਣ ਛੱਡ ਦੂਗਾ? ਇਹ ਕਿਵੇਂ ਕਿਵੇਂ ਗੱਲ ਸਫਲ ਹੋ ਸਕਦੀ ਹੈ? ਇਹ ਜ਼ਮੀਨ ਐ ਨਹੀਂ ਛੱਡੀ ਜਾਣੀ, ਇਹ ਜ਼ਮੀਨ ਦੇ ਫੈਸਲੇ ਵੱਟਾਂ ਤੱਕ ਹੋਣੇ ਹੈ। ਅਸੀਂ ਇਹ ਗੱਲ ਵਾਰ-ਵਾਰ ਬੋਲ ਰਹੇ ਹਾਂ ਸਵੇਰ ਤੋਂ, ਸਰਕਾਰ ਗਾਇਬ ਹੈ, ਅਧਿਕਾਰੀ ਗਾਇਬ ਨੇ ਗੱਲਬਾਤ ਕਰਨ ਵਾਲੇ। ਅਸੀਂ ਇੱਥੇ ਕਿਉਂ ਬੈਠੇ ਸੀ ਆ ਕੇ? ਇੱਥੇ ਇਸ ਕਰਕੇ ਬੈਠੇ ਸੀ ਵੀ ਸ਼ਾਇਦ ਸਾਡੀ ਗੱਲ ਸੁਣੀ ਜਾਏਗੀ। ਸਾਨੂੰ ਸਵੇਰ ਤੋਂ ਲੈ ਕੇ ਦਫ਼ਤਰ ਦਾ ਬੂਹਾ ਵੀ ਨਹੀਂ ਸੀ ਬੰਦ ਕਰ ਸਕਦੇ ਹਾਂ, ਐਸਡੀਐਮ ਦਾ ਦਫ਼ਤਰ ਵੀ ਨਹੀਂ ਸੀ, ਇੱਧਰ ਨਾਲ ਜਾਂਦੀ ਸੜਕ ਹੈ ਜਿਹੜੀ ਵੱਡੀ ਸੁਨਾਮ ਤੋਂ ਪਟਿਆਲੇ ਵੱਲ ਨੂੰ ਜਾਂਦੀ ਹੈ, ਇਹ ਵੀ ਰਹਿੰਦੀ ਸੀ। ਪਰ ਅਸੀਂ ਉਦੋਂ ਸੜਕਾਂ ਰੋਕਦੇ ਆ, ਉਦੋਂ ਦਫ਼ਤਰ ਰੋਕਦੇ ਆ ਕਿ ਸਰਕਾਰ ਤੇ ਆਮ ਲੋਕ ਇਹ ਨਾ ਕਹਿਣ ਵੀ ਇਹ ਜਾਣਬੁੱਝ ਕੇ ਸੜਕਾਂ ਤੇ ਆਉਂਦੇ ਆ, ਜਾਣਬੁੱਝ ਕੇ ਦਫ਼ਤਰਾਂ ਦੇ ਬੂਹੇ ਬੰਦ ਕਰਦੇ ਆ, ਕੰਮਾਂ 'ਚ ਵਿਘਨ ਪਾਉਂਦੇ ਆ। ਅਸੀਂ ਉਦੋਂ ਰੋਕਦੇ ਆ ਜਦੋਂ ਕੋਈ ਗੱਲ ਸੁਣਨ ਨਹੀਂ ਆਉਂਦਾ ਵੀ ਹੁਣ ਸਾਡੇ ਕੋਲ ਹੋਰ ਕੋਈ ਰਾਹ ਨਹੀਂ ਰਹਿ ਗਿਆ। ਸੋ ਇਹ ਫੈਸਲਾ ਕੀਤਾ ਵੀ ਜੇ ਪ੍ਰਸ਼ਾਸਨ ਨੇ ਘੇਸਰ ਮਾਰਨੀ ਗੱਲਬਾਤ ਕਰਨ ਤੋਂ, ਇਸ ਮਸਲੇ ਨੂੰ ਮੁਕਾਉਣ ਤੋਂ ਭੱਜ ਗਿਆ ਪ੍ਰਸ਼ਾਸਨ, ਤਾਂ ਫਿਰ ਵੀਰੋ ਆਪਾਂ ਐ ਘਰਾਂ ਨੂੰ ਚੁੱਪਚਾਪ ਜਾਣ ਵਾਲੇ ਨਹੀਂ। ਇਹ ਫੈਸਲਾ ਪ੍ਰਸ਼ਾਸਨ ਕਰੇ, ਸਰਕਾਰ ਕਰੇ। ਅਸੀਂ ਬਹਿ ਕੇ ਵਿਚਾਰ ਕੀਤੀ ਹੈ ਸਾਰੇ ਆਗੂਆਂ ਨਾਲ। ਇਹ ਭੁਲੇਖਾ ਸਰਕਾਰ ਦਾ ਅੱਜ ਨਹੀਂ ਤਾਂ ਕੱਲ ਇਹ ਤੋੜਾਂਗੇ, ਕੱਢਾਂਗੇ। ਪੰਜਾਬ ਸਰਕਾਰ ਦਾ, ਪੰਜਾਬ ਦੀ ਅਫਸਰਸ਼ਾਹੀ ਦਾ, ਜਿਹਦਾ ਵਤੀਰਾ ਵੀ ਦੱਸਣ 'ਚ ਇਹ ਆਇਆ ਵੀ ਇਹ ਤਹਿਸੀਲਦਾਰ ਦਾ ਖੁਦ ਐ ਵਤੀਰਾ ਸੀ ਜਿਵੇਂ ਨਿਲਾਮੀ ਆਪਦੇ ਲੋਕ ਬਣਵਾਉਣ ਵਾਲਾ ਮਾਲਕ ਦੀ ਬੋਲੀ ਦੀ ਭਾਸ਼ਾ ਹੁੰਦੀ ਹੈ। ਤਾਂ ਇਹ ਵਤੀਰੇ ਦਾ ਜਵਾਬ ਤਾਂ ਪੰਜਾਬ ਦੀ ਧਰਤੀ ਦੇ ਲੋਕ ਜੰਮੇ ਜਾਏ ਦੇਣ ਜਾਂਦੇ। ਤਾਂ ਇਹ ਜਵਾਬ ਦੇਣ ਲਈ ਆਪਾਂ ਫੈਸਲਾ ਕੀਤਾ ਕਿ ਹੁਣ ਤੋਂ ਦਸ ਕੁ ਮਿੰਟ ਤੁਹਾਨੂੰ ਦਿੱਤੇ, ਜਿਹੜਾ ਕੋਈ ਤੁਹਾਡਾ ਬੰਦਾ ਚਾਹ ਕਨੀਓ ਪਾਣੀ ਕਨੀਓ ਰਹਿੰਦਾ, ਜਾਂ ਸਰਕਾਰ ਦੇ ਅੰਦਰ ਕੋਈ ਇਹ ਹਮਦਰਦੀ ਹੈ, ਪ੍ਰਸ਼ਾਸਨ ਦੇ ਅੰਦਰ ਕੋਈ ਹਮਦਰਦੀ ਹੈ ਵੀ ਇਸ ਮਸਲੇ ਨੂੰ ਮੁਕਾਉਣਾ ਅਸੀਂ ਚਾਹੁੰਦੇ ਹਾਂ, ਗੱਲਬਾਤ ਕਰਨਾ ਚਾਹੁੰਦੀ ਹੈ ਸਰਕਾਰ, ਪ੍ਰਸ਼ਾਸਨ, ਤਹਿਸੀਲਦਾਰ, ਐਸਡੀਐਮ, ਇੱਥੋਂ ਦੀ ਪੁਲਿਸ, ਤਾਂ ਦਸ ਤੇ ਪੰਦਰਾਂ ਮਿੰਟਾਂ ਦੇ ਵਿੱਚ ਕੋਈ ਗੱਲਬਾਤ ਕਰਕੇ ਇਸ ਮਸਲੇ ਦਾ ਹੱਲ ਦੱਸਣ। ਤੇ ਨਹੀਂ ਪੰਦਰਾਂ ਮਿੰਟਾਂ ਬਾਅਦ ਵੀਰੋ ਇਹ ਦਰਿਆ, ਉਹ ਜਿਹੜੀ ਜਾਂਦੀ ਸੜਕ ਹੈ, ਉਹ ਸੜਕ ਦੀ ਇੱਕ ਕੰਨੀ ਨੂੰ ਨੱਪਣਾ ਪਹਿਲਾਂ। ਜੇ ਫੇਰ ਵੀ ਨਾ ਗੱਲਬਾਤ ਤੇ ਆਏ, ਨਾ ਨਿਬੇੜਿਆ, ਤਾਂ ਫਿਰ ਦੂਜਾ ਰਸਤਾ ਵੀ ਬੰਦ ਹੋਏਗਾ। ਕਿੰਨਾ ਚਿਰ ਬੰਦ ਹੋਏਗਾ ਇਹ ਸਮਾਂ ਦੱਸੇਗਾ। ਅਸੀਂ ਜਿਹੜੀਆਂ ਬਾਹਰੇ ਆਪਣੀਆਂ ਪਿੰਡ ਕਮੇਟੀਆਂ ਰਹਿੰਦੀਆਂ ਨੇ, ਆਗੂ ਬਾਹਰੇ ਰਹਿੰਦੇ ਨੇ, ਉਹਨਾਂ ਨੂੰ ਫੋਨ ਕਰਦੇ ਆ, ਉਹਨਾਂ ਨਾਲ ਰਾਬਤਾ ਕਰਦੇ ਆ। ਇਹ ਮੋਰਚਾ ਕਿੰਨਾ ਟਾਈਮ ਲੰਮਾ ਚਲਾਉਣਾ ਹੈ ਇਹ ਤੇ ਵਿਚਾਰ ਕਰਦੇ ਆ, ਕਿਉਂਕਿ ਹੁਣ ਕੋਈ ਕੰਮ ਦਾ ਕਿਸਾਨ ਨਹੀਂ ਵੀ ਸਾਡੀ ਖੇਤੀ ਰੁਲ ਜੂ, ਹੁਣ ਸਾਡਾ ਝੋਨਾ ਮੰਡੀਆਂ 'ਚ ਰੁਲ ਜੂ, ਕੋਈ ਇਹ ਫਿਕਰ ਨਹੀਂ ਹੈ। ਹੁਣ ਇਹ ਲੜਾਈ ਨੂੰ ਲੰਬੀ ਲੜਨ ਲਈ ਅਸੀਂ ਤਿਆਰ ਆ। ਜੇ ਸਰਕਾਰ ਲੜਾਈ ਨੂੰ ਲੰਬੀ ਲਿਜਾਣਾ ਚਾਹੁੰਦੀ ਹੈ, ਜੇ ਇੱਥੋਂ ਦਾ ਤਹਿਸੀਲਦਾਰ, ਐਸਡੀਐਮ, ਸਰਕਾਰ, ਪ੍ਰਸ਼ਾਸਨਿਕ ਅਧਿਕਾਰੀ ਇਸ ਲੜਾਈ ਨੂੰ ਲੰਮਾ ਲਿਜਾਣਾ ਚਾਹੁੰਦੇ ਨੇ, ਸਾਡੇ ਸਿਦਕ ਦੀ ਪਰਖ ਕਰਨਾ ਚਾਹੁੰਦੇ ਨੇ, ਸਾਡਾ ਦਮ ਦੇਖਣਾ ਚਾਹੁੰਦੇ ਨੇ, ਹੁਣ ਅਸੀਂ ਬਿਲਕੁਲ ਇਹ ਮੰਨ ਕੇ ਆਏ ਆ ਵੀ ਜਿੰਨਾ ਲੰਬਾ ਲਿਜਾਣਾ ਚਾਹੁੰਦੇ ਹੋ ਤੁਸੀਂ ਲਿਜਾ ਸਕਦੇ ਹੋ, ਅਸੀਂ ਭੱਜਣ ਵਾਲੇ ਨਹੀਂ। ਜਦੋਂ ਇੱਕ ਧਿਰ ਦਾ ਦਮ ਨਿਕਲ ਗਿਆ ਉਦੋਂ ਗੱਲਬਾਤ ਕਰ ਲਿਓ, ਕੋਈ ਗੱਲ ਨਹੀਂ, ਸਾਡੇ ਸਿਦਕ ਦੀ ਪਰਖ ਕਰਦੇ ਹੋ। ਸੋ ਵੀਰੋ ਸਾਰੇ ਚਾਹ ਪਾਣੀ ਪੀ ਲਓ, ਆਪਦੀ ਵਿਉਂਤਬੰਦੀ ਕਰ ਲਓ। ਸਾਰਿਆਂ ਨੂੰ ਬੇਨਤੀ ਹੈ ਵੀ ਘਰੇ ਭੱਜਣ ਦੀ ਕਾਹਲ ਨਹੀਂ ਕਰਨੀ। ਸਾਰੀ ਆਗੂ ਟੀਮ, ਕਿਸੇ ਲੰਘਣ ਵਾਲੇ ਬੰਦੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ। ਕੋਈ ਐਂਬੂਲੈਂਸ ਆਉਂਦੀ ਹੈ, ਕੋਈ ਐਮਰਜੈਂਸੀ ਕਿਸੇ ਬੰਦੇ ਨੂੰ ਲੋੜ ਪੈਂਦੀ ਹੈ, ਇਧਰ ਦੀ ਲੰਘਣ ਲਈ ਜਿਹੜੀ ਇੱਕ ਸੜਕ ਨੱਪਣੀ ਹੈ ਤਾਂ ਰਸਤਾ ਛੱਡਿਆ ਜਾ ਸਕਦਾ ਹੈ। ਸੋ ਦਸ ਬਾਰਾਂ ਮਿੰਟ ਦੇ ਵਿੱਚ ਵਿੱਚ ਤੁਸੀਂ ਆਪ ਦੀ ਜਿਹੜੀ ਤਿਆਰੀ ਆ ਲੈ ਕੇ ਦਰੀਆਂ ਸੜਕ ਤੇ ਜਾਣ ਦੀ ਕਰੋ ਤੇ ਬਾਕੀ ਤੁਹਾਡੇ ਨਾਲ ਗੱਲਾਂ ਬਾਤਾਂ ਫੇਰ ਸਾਰੀਆਂ ਸਾਂਝੀਆਂ ਕਰਨਗੇ ਬੁਲਾਰੇ, ਲੰਬੀਆਂ ਤਕਰੀਰਾਂ ਸਾਂਝੀਆਂ ਕਰਨਗੇ ਕਿ ਸਰਕਾਰ ਦੀ ਇਨਵੋਲਵਮੈਂਟ ਇਸ ਮਸਲੇ ਦੇ ਵਿੱਚ ਕਿਵੇਂ ਹੈ ਤੇ ਤਹਿਸੀਲਦਾਰ ਕਿਵੇਂ ਭ੍ਰਿਸ਼ਟ ਫੈਸਲਾ ਇਹ ਲੈ ਕੇ ਗਿਆ ਭ੍ਰਿਸ਼ਟਾਚਾਰ ਨਾਲ ਲਿਬੜ ਕੇ।
ਗਾਇਕਾਂ ਵਾਲੇ
ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਹੋਣਗੀਆਂ। ਗੱਲ ਲੰਬੀ ਜਿੰਨੀ ਮਰਜ਼ੀ ਜਾਵੇ, ਆਪਣੀ ਮਜਬੂਰੀ ਹੈ, ਆਪਾਂ ਨੇ ਇਹੋ ਜਿਹੇ ਫੈਸਲਿਆਂ ਨੂੰ ਨੱਕਾ ਮਾਰਨਾ ਹੈ, ਸਰਕਾਰ ਦੇ ਇਹਨਾਂ ਫੈਸਲਿਆਂ ਨੂੰ ਵਾਪਸ ਮੋੜਨਾ ਹੈ। ਜੇ ਨਿਲਾਮੀ ਦੇ ਉੱਤੇ ਕੋਈ ਸਾਈਨ ਅੰਗੂਠੇ ਹੋ ਕੇ ਜਾਅਲੀ ਤਰੀਕੇ ਦੇ ਨਾਲ ਇਹ ਨਿਲਾਮੀ ਕੀਤੀ ਹੋਈ ਤਾਂ ਇਹ ਨਿਲਾਮੀ ਦਾ ਫੈਸਲਾ ਵਾਪਸ ਰੱਦ ਕਰਾਉਣ ਖਾਤਰ ਇਹ ਲੜਾਈ ਨੂੰ ਲੰਬੀ ਖਿੱਚਾਂਗੇ। ਇਸ ਕਰਕੇ ਵੀਰੋ, ਆਪ ਦੀ ਚਾਹ ਪਾਣੀ ਪੀਣ ਤੋਂ ਬਾਅਦ ਜਿਹੜੀ ਤੁਹਾਨੂੰ ਐਲਾਨ ਕੀਤਾ, ਫੈਸਲਾ ਕੀਤਾ, ਇਹ ਪ੍ਰਵਾਨ ਹੈ ਫੈਸਲਾ ਤਾਂ ਹੱਥ ਖੜੇ ਕਰਕੇ ਸਾਰੇ ਦੱਸੋ। ਠੀਕ ਹੈ ਜੀ, ਧੰਨਵਾਦ। ਆਓ।